ਤੇ iftikhar Thakur ਦੀ ਗੱਲ ਹੋਈ ਤੇ ਮੈਂ iftikhar Thakur ਦੀ ਵੀ ਗੱਲ ਥੋੜ੍ਹੀ ਕਰਦਾ ਵਾਂ। ਤੇ iftikhar Thakur ਨੇ ਬਿਆਨ ਦਿੱਤਾ ਤੇ ਮੈਂ ਤਾਂ ਪਹਿਲਾਂ ਵੀ ਉਹ ਕਿਹਾ ਨਾ ਵੀ ਇਹ ਆਰਟਿਸਟ ਦਾ ਕੋਈ ਹੱਦ ਨਹੀਂ ਹੁੰਦੀ, ਸਰਹੱਦ ਨਹੀਂ ਹੁੰਦੀ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਉਹਦੀ ਇਹ ਗੱਲ ਬਣਦੀ ਨਹੀਂ ਸੀ, ਲੇਕਿਨ ਜਿਸ ਮੁਲਕ 'ਚ ਆਪਾਂ ਰਹਿੰਦੇ ਹਾਂ, ਜਿਸ ਮੁਲਕ ਦਾ ਖਾਂਦੇ ਹਾਂ, ਉਸ ਮੁਲਕ ਦੀ ਗੱਲ ਕਰਨਾ ਬਣਦਾ। ਜਦੋਂ ਜੰਗ ਦੇ ਹਾਲਾਤ ਹੋਣ, ਤੁਸੀਂ ਆਪਣੇ ਮੁਲਕ ਦੀ ਸਾਈਡ ਮਾਰਨੀ ਆ, ਅਸੀਂ ਆਪਣੇ ਦੀ ਸਾਈਡ ਮਾਰਨੀ ਆ। ਸੋ ਜਿਵੇਂ ਚਾਹੁੰਦੇ ਸਨ ਉਹ ਲੋਕ, ਉਹਨਾਂ ਚਾਹੁਣ ਦੇ ਉਹਨਾਂ ਦੇ ਮੁਤਾਬਕ ਅਸੀਂ ਇੱਕ ਦੂਜੇ ਤੋਂ ਵਾਹਵਾ ਸਾਰੇ ਦੂਰ ਹੋ ਵੀ ਗਏ, ਗੱਲਾਂ ਵੀ ਬਹੁਤ ਹੋ ਗਈਆਂ, ਇੱਕ ਦੂਜੇ 'ਤੇ ਇਲਜ਼ਾਮ ਵੀ ਬਹੁਤ ਲਾਏ ਵੀ ਤੂੰ ਤਾਂ ਸਾਂਝ ਦੀ ਗੱਲ ਕਰਦਾ ਸੈਂ, ਤੂੰ ਤਾਂ ਫਲਾਣ ਕਰਦਾ ਸੈਂ, ਤੂੰ ਤਾਂ ਢੀਂਗ ਕਰਦਾ ਸੈਂ। ਸਾਡੇ ਵਾਲਿਆਂ ਮੈਨੂੰ ਬਹੁਤ ਕਿਹਾ ਵੀ ਤੂੰ ਕਰ ਲਾ ਹੋਰ ਇਹਨਾਂ ਦੀ ਹਮਦਰਦੀ, ਤੂੰ ਇਹਨਾਂ ਦੀ ਹੋਰ ਸੇਵਾ ਕਰ ਲਾ ਇੱਥੇ ਆਇਆਂ ਦੀ, ਇਹਨਾਂ ਕੋਲ ਸੁਣ ਲਾ, ਹੁਣ ਇਹਨਾਂ ਦੀਆਂ ਗੱਲਾਂ ਸੁਣ ਲਾ, ਤੁਹਾਨੂੰ ਕੀ ਕਹਿਣ ਡੇ ਆ। ਮੈਨੂੰ ਬਹੁਤ ਕੁਛ ਸੁਣਨਾ ਵੀ ਪੈਣ ਡਿਆ, ਲੇਕਿਨ ਰੱਬ ਦਾ ਸ਼ੁਕਰ ਹੈ ਆਪਾਂ ਸੁਣਨ ਵੀ ਡੇ ਹਾਂ ਤੇ ਸੁਣਾਂਗੇ ਵੀ, ਕੋਈ ਗੱਲ ਨਹੀਂ, ਇਹ ਤੋਂ ਆਪਾਂ ਪਿੱਛੇ ਨਹੀਂ ਹਟਦੇ, ਕਿਉਂਕਿ ਜਿੱਥੇ ਨਫ਼ਰਤ ਕਰਨ ਵਾਲੇ ਲੋਕ ਆ, ਉੱਥੇ ਪਿਆਰ ਕਰਨ ਵਾਲੇ ਵੀ ਬਹੁਤ ਲੋਕ ਨੇ। ਜੇ ਤੁਸੀਂ ਮੇਰਾ ਚੈਨਲ ਇੰਡੀਆ 'ਚੋਂ ਬੰਦ ਕਰੋਗੇ ਤਾਂ ਬਾਹਰ ਵੇਖਣ ਵਾਲੇ ਬਥੇਰੇ ਹੈਗੇ ਨੇ। ਆਪਾਂ ਇਹ ਨਹੀਂ ਹੈ ਵੀ ਆਪਾਂ ਚੈਨਲ ਤੋਂ ਰੋਟੀ ਖਾਂਦੇ ਹਾਂ, ਬਥੇਰਾ ਕੁਛ ਰੱਬ ਨੇ ਦਿੱਤਾ ਤੇ ਉਹਦੀ ਜ਼ਾਤ ਦਾ ਸ਼ੁਕਰ ਆ, ਕਰੋੜਾਂ ਸ਼ੁਕਰ ਆ ਵੀ ਜੇ ਤੁਹਾਡੇ ਤੱਕ ਮੇਰੀ ਵੀਡੀਓ ਪਹੁੰਚਦੀ ਆ ਤੇ ਉਹ ਕਿਸੇ ਗੱਲ ਨਾਲ ਪਹੁੰਚਦੀ ਆ, ਕੋਈ ਗੱਲ ਸੀ ਤੇ ਤੁਸੀਂ ਲੋਕਾਂ ਨੇ ਮੈਨੂੰ ਵੇਖਿਆ। ਤੇ ਇਹ ਨਹੀਂ ਹੈ ਵੀ ਮੈਂ ਕੋਈ ਵੀਡੀਓ ਦਿਲ ਬਰਦਾਸ਼ਤਾ ਹੋ ਕੇ ਜਾਂ ਗੁੱਸੇ 'ਚ ਬਣਾਉਣ ਡਿਆ, ਨਾ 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 ਨਾ। ਮੈਂ ਪਿਛਲੇ ਇਹ ਐਵੇਂ ਦੇ ਮੈਂ ਬਹੁਤ ਕੁਛ ਵੇਖਿਆ। 2013 ਤੋਂ ਮੈਂ ਵੀਡੀਓ ਬਣਾਉਣ ਡਿਆ ਤੇ 2013 ਤੋਂ ਆਪਣੀ ਮਿਹਨਤ, ਆਪਣੇ ਪੈਸੇ, ਆਪਣੀ ਐਫਰਟ ਸਰਵ ਕਰਨ ਡਿਆ, ਲਾਉਣ ਡਿਆ ਵੀ ਅਸੀਂ ਸਾਂਝ ਬਣਾਈਏ, ਪਿਆਰ ਬਣਾਈਏ, ਮੁਹੱਬਤ ਬਣਾਈਏ, ਲੜਾਈਆਂ ਨਾ ਹੋਣ, ਜੰਗਾਂ ਨਾ ਹੋਣ, ਅਸੀਂ ਵੀ ਦੂਜੇ ਮੁਲਕਾਂ ਦੇ ਤਰ੍ਹਾਂ ਅੱਗੇ ਵੱਧ ਸਕੀਏ। ਆਪਾਂ ਗੱਡੀ 'ਤੇ ਘੁੰਮਣ ਜਾਈਦਾ ਦੂਜੇ ਮੁਲਕਾਂ 'ਤੇ, ਮੈਨੂੰ ਵੀ ਸ਼ੌਕ ਹੈ ਫਿਰਨ ਦਾ, ਤੇ ਉਹਨਾਂ ਮੁਲਕਾਂ ਨੂੰ ਵੇਖਣਾ ਵੀ ਉੱਥੇ ਪੁੱਛਦਾ ਦੱਸਦਾ ਕੋਈ ਨਹੀਂ ਗਾ। ਤੁਸੀਂ ਗੱਡੀ ਦਾ ਕਾਰਡ ਵਹਾਓ ਤੇ ਅਗਲੇ ਮੁਲਕ 'ਚ ਵੜ ਜਾਓ, ਉਸ ਤੋਂ ਅਗਲੇ 'ਚ ਜਾਓ, ਉੱਥੇ ਕਾਰਡ ਗੱਡੀ ਦਾ ਵਹਾਓ ਤੇ ਮੁਲਕ 'ਚ ਵੜ ਲਓ, ਕਿਸੇ ਸ਼ੈ ਦੀ ਲੋੜ ਨਹੀਂ। ਤੇ ਸਾਨੂੰ ਮਤਲਬ ਕੋਈ ਹੁਣ ਇੱਥੋਂ ਤੱਕ ਆਪਾਂ ਪਹੁੰਚ ਗਏ ਵੀ ਸਾਨੂੰ ਕੋਈ ਆਪਣੇ ਮੁਲਕਾਂ 'ਚ ਵੜਨ ਨਹੀਂ ਦਿੰਦਾ। ਫਿਰ ਬਹੁਤ ਸਾਰੇ ਉਲਾਂਭੇ ਦਿੰਦੇ ਆ ਵੀ ਮੈਂ ਸ਼ੁਗਲ ਦੇ ਵਿੱਚ ਵੀ ਇੱਕ ਦੋ comment ਲਿਖੇ ਵੀ ਉਹ ਕਈ ਲੋਕਾਂ ਦਾ ਆਇਆ ਨਾ ਵੀ ਰਾਸ਼ਨ ਇਕੱਠਾ ਕਰ ਲਿਆ, ਖੰਡ ਦੀਆਂ ਬੋਰੀਆਂ ਇਕੱਠੀਆਂ ਕਰ ਲਈਆਂ। ਸੋ ਅਸੀਂ ਭਰਾ ਸ਼ੁਗਲ ਮੇਲਾ ਹੱਸਦੇ ਖੇਡਦੇ ਵੀ ਰਹਿੰਦੇ ਹਾਂ ਨਾਲ। ਸੋ ਇੱਦਾਂ ਦੇ ਹਾਲਾਤ 'ਚ ਵੀ ਹੱਸਦੇ ਖੇਡਦੇ ਰਹਿੰਦੇ ਹਾਂ, ਕਿਉਂਕਿ ਜ਼ਿੰਦਗੀ ਉੱਦਾਂ ਨਹੀਂ ਲੰਘਦੀ। ਤੇ ਇਹ ਜਿਹੜਾ ਸਿਲਸਿਲਾ ਵਾ, ਜਿਹੜੇ ਲੋਕ ਸਾਡੇ ਕੋਲ ਆਉਂਦੇ ਨੇ ਜਾਂ ਪੰਜਾਬ ਦੀ ਗੱਲ ਕਰੀਦੀ ਆ, ਮਾਂ ਬੋਲੀ ਪੰਜਾਬੀ ਨੂੰ ਬਚਾਉਣ ਦੀ ਗੱਲ ਕਰੀਦੀ ਆ, ਸਾਂਝ ਦੀ ਗੱਲ ਕਰੀਦੀ ਆ, ਇਹ ਇੱਥੇ ਮੁੱਕਣ ਨਹੀਂ ਲੱਗੀ, ਰੁਕਣ ਨਹੀਂ ਲੱਗੀ। ਇਹਦੇ 'ਤੇ ਆਪਾਂ ਲੱਗੇ ਰਵਾਂਗੇ ਤੇ ਲੱਗੇ ਰਹਿਣਾ। ਤੇ ਜਿਹੜੇ ਸਾਥੀ ਨੇ ਸਾਡੇ, ਸਾਰੇ ਦੋਸਤ ਨੇ, ਉਹਨਾਂ ਦਾ ਬਹੁਤ ਵੱਡਾ ਇੱਕ ਸਾਡਾ ਉੱਧਰਲੇ ਪੰਜਾਬ ਤੇ ਇੱਧਰਲੇ ਪੰਜਾਬ ਨਾਂ ਨੇ, ਕਿਸੇ ਦਾ ਨਾਮ ਲੈਣਾ ਭੁੱਲ ਜੂਗੇ ਇਸ ਤੋਂ, ਉਹ ਸਾਰੇ ਹੀ ਅਸੀਂ ਇੱਕ ਮੁੱਠ ਆ, ਇੱਕ ਜਾਨ ਆ। 100 ਸਾਡੇ ਇਖਤਲਾਫ ਹੋਣ, ਫਿਰ ਵੀ ਅਸੀਂ ਇੱਕ ਮੁੱਠ ਆ, ਇੱਕ ਜਾਨ ਆ, ਭਰਾ ਆ। ਆਪਾਂ ਪੰਜਾਬ ਦੇ ਪੁੱਤ ਆ, ਪੰਜਾਬੀ ਮਾਂ ਬੋਲੀ ਦਾ ਅਸੀਂ ਆਦਰ ਮਾਣ ਕਰਦਾ ਰਹਿਣਾ। ਜਿਹਨੇ ਸਾਨੂੰ ਜੀਭ ਦਿੱਤੀ, ਜਿਹਨੇ ਸਾਨੂੰ ਬੋਲਣਾ ਸਿਖਾਇਆ, ਜਿਹਨੇ ਸਾਨੂੰ ਸਾਰਾ ਕੁਛ ਦਿੱਤਾ, ਅਸੀਂ ਉਹਦੀ ਵਧਾ ਲਈ, ਉਹਦੇ ਵਾਧੇ ਲਈ ਕਰਦੇ ਰਵਾਂਗੇ। ਤੇ ਸਾਡੇ ਕੋਲ ਜਿਵੇਂ ਲੋਕ, ਮੈਂ ਨਹੀਂ ਆਂਹਦਾ ਵੀ ਆਉਣਗੇ ਤੇ ਅਸੀਂ ਕੋਈ ਮੱਥੇ ਵੱਟ ਪਾਵਾਂਗੇ, ਬਿਲਕੁਲ ਨਹੀਂ ਪਾਵਾਂਗੇ। ਤੁਸੀਂ ਸਾਰੇ ਆਓ, ਜੀ ਆਇਆਂ ਨੂੰ, welcome.